ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਥਾਣਾ ਸਿਟੀ ਸਾਊਥ ਨੂੰ ਇੱਕ ਵੱਡੀ ਕਾਮਯਾਬੀ ਜਿਹੜੀ ਹੈ ਉਹ ਪ੍ਰਾਪਤ ਹੋਈ ਹੈ, ਜਿਸ ਦੇ ਤਹਿਤ ਇੱਕ ਸਾਨੂੰ ਇਨਫੋਰਮੇਸ਼ਨ ਜਿਹੜੀ ਆਈ ਸੀ, ਇੱਕ ਲੜਕੀ ਸੀ, ਉਹ ਆਪਣੀ ਟਿਊਸ਼ਨ ਤੋਂ ਪੜ੍ਹ ਕੇ ਆ ਰਹੀ ਸੀ ਅਤੇ ਦੋ ਜਿਹੜੇ ਅਣਪਛਾਤੇ ਵਿਅਕਤੀ ਸੀ, ਉਹਨਾਂ ਵੱਲੋਂ ਉਹਨਾਂ ਦਾ ਜਿਹੜਾ ਫੋਨ ਸਨੈਚ ਕਰ ਲਿਆ ਗਿਆ ਸੀ। ਉਸ ਦੇ ਤਹਿਤ ਕਾਰਵਾਈ ਕਰਦੇ ਹੋਏ ਥਾਣਾ ਸਿਟੀ ਸਾਊਥ ਵਿੱਚ ਇੱਕ ਸੌ ਇੱਕ number F I R register ਹੋਈ, ਜਿਸ ਦੇ ਵਿੱਚ ਚੌਵੀ ਘੰਟਿਆਂ ਦੇ ਵਿੱਚ ਇਹ ਜਿਹੜੇ ਮਾੜੇ ਅਨਸਰ ਸੀ, ਇਹਨਾਂ ਨੂੰ ਟਰੇਸ ਕਰਕੇ, ਇਹਨਾਂ ਨੂੰ ਨਾਮਜ਼ਦ ਕਰਕੇ ਅਤੇ ਇਹਨਾਂ ਨੂੰ ਅਰੈਸਟ ਕੀਤਾ ਗਿਆ ਅਤੇ ਇਹਨਾਂ ਤੋਂ ਜਿਹੜਾ ਖੋਹ ਕੀਤਾ ਗਿਆ ਮੋਬਾਈਲ ਅਤੇ ਬਾਈਕ ਰਿਕਵਰ ਕੀਤੀ ਗਈ ਹੈ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਸੀਗੇ ਤੇ ਕੋਈ ਇਹਨਾਂ ਤੇ ਪਹਿਲਾਂ ਹੀ ਮਾਮਲਾ ਦਰਜ ਹੈ?
ਇਹ ਸਾਧਾਂ ਵਾਲੀ ਬਸਤੀ ਮੋਗਾ ਦੇ ਰਹਿਣ ਵਾਲੇ ਨੇ। ਇਹਨਾਂ ਤੇ ਪਹਿਲਾਂ ਕੋਈ ਮੁਕੱਦਮੇ ਦਰਜ ਨਹੀਂ।
ਠੀਕ।
ਜਿਹੜਾ ਮੋਟਰਸਾਈਕਲ ਸੀ, ਇਹਨਾਂ ਦਾ ਆਪਦਾ ਸੀ ਜੀ ਕਿ ਉਹ ਚੋਰੀ ਦਾ ਸੀ?
ਨਹੀਂ, ਮੋਟਰਸਾਈਕਲ ਇਹ ਕਿਸੇ ਤੋਂ ਮੰਗ ਕੇ ਲਏ ਸੀ।
ਤੇ ਹੁਣ ਕੀ ਕਾਰਵਾਈ ਕੀ ਕੀਤੀ ਹੈ ਜੀ?
ਇਹਨਾਂ ਦੇ ਖਿਲਾਫ ਜਿਹੜੀ F I R already register ਸੀ, ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ। ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਥਾਣਾ ਸਿਟੀ ਸਾਊਥ ਨੂੰ ਇੱਕ ਵੱਡੀ ਕਾਮਯਾਬੀ ਜਿਹੜੀ ਹੈ ਉਹ ਪ੍ਰਾਪਤ ਹੋਈ ਹੈ, ਜਿਸ ਦੇ ਤਹਿਤ ਇੱਕ ਸਾਨੂੰ ਇਨਫੋਰਮੇਸ਼ਨ ਜਿਹੜੀ ਆਈ ਸੀ, ਇੱਕ ਲੜਕੀ ਸੀ, ਉਹ ਆਪਣੀ ਟਿਊਸ਼ਨ ਤੋਂ ਪੜ੍ਹ ਕੇ ਆ ਰਹੀ ਸੀ ਅਤੇ ਦੋ ਜਿਹੜੇ ਅਣਪਛਾਤੇ ਵਿਅਕਤੀ ਸੀ, ਉਹਨਾਂ ਵੱਲੋਂ ਉਹਨਾਂ ਦਾ ਜਿਹੜਾ ਫੋਨ ਸਨੈਚ ਕਰ ਲਿਆ ਗਿਆ ਸੀ। ਉਸ ਦੇ ਤਹਿਤ ਕਾਰਵਾਈ ਕਰਦੇ ਹੋਏ ਥਾਣਾ ਸਿਟੀ ਸਾਊਥ ਵਿੱਚ ਇੱਕ ਸੌ ਇੱਕ number F I R register ਹੋਈ, ਜਿਸ ਦੇ ਵਿੱਚ ਚੌਵੀ ਘੰਟਿਆਂ ਦੇ ਵਿੱਚ ਇਹ ਜਿਹੜੇ ਮਾੜੇ ਅਨਸਰ ਸੀ, ਇਹਨਾਂ ਨੂੰ ਟਰੇਸ ਕਰਕੇ, ਇਹਨਾਂ ਨੂੰ ਨਾਮਜ਼ਦ ਕਰਕੇ ਅਤੇ ਇਹਨਾਂ ਨੂੰ ਅਰੈਸਟ ਕੀਤਾ ਗਿਆ ਅਤੇ ਇਹਨਾਂ ਤੋਂ ਜਿਹੜਾ ਖੋਹ ਕੀਤਾ ਗਿਆ ਮੋਬਾਈਲ ਅਤੇ ਬਾਈਕ ਰਿਕਵਰ ਕੀਤੀ ਗਈ ਹੈ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਸੀਗੇ ਤੇ ਕੋਈ ਇਹਨਾਂ ਤੇ ਪਹਿਲਾਂ ਹੀ ਮਾਮਲਾ ਦਰਜ ਹੈ?
ਇਹ ਸਾਧਾਂ ਵਾਲੀ ਬਸਤੀ ਮੋਗਾ ਦੇ ਰਹਿਣ ਵਾਲੇ ਨੇ। ਇਹਨਾਂ ਤੇ ਪਹਿਲਾਂ ਕੋਈ ਮੁਕੱਦਮੇ ਦਰਜ ਨਹੀਂ।
ਠੀਕ।
ਜਿਹੜਾ ਮੋਟਰਸਾਈਕਲ ਸੀ, ਇਹਨਾਂ ਦਾ ਆਪਦਾ ਸੀ ਜੀ ਕਿ ਉਹ ਚੋਰੀ ਦਾ ਸੀ?
ਨਹੀਂ, ਮੋਟਰਸਾਈਕਲ ਇਹ ਕਿਸੇ ਤੋਂ ਮੰਗ ਕੇ ਲਏ ਸੀ।
ਤੇ ਹੁਣ ਕੀ ਕਾਰਵਾਈ ਕੀ ਕੀਤੀ ਹੈ ਜੀ?
ਇਹਨਾਂ ਦੇ ਖਿਲਾਫ ਜਿਹੜੀ F I R already register ਸੀ, ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ। ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਥਾਣਾ ਸਿਟੀ ਸਾਊਥ ਨੂੰ ਇੱਕ ਵੱਡੀ ਕਾਮਯਾਬੀ ਜਿਹੜੀ ਹੈ ਉਹ ਪ੍ਰਾਪਤ ਹੋਈ ਹੈ, ਜਿਸ ਦੇ ਤਹਿਤ ਇੱਕ ਸਾਨੂੰ ਇਨਫੋਰਮੇਸ਼ਨ ਜਿਹੜੀ ਆਈ ਸੀ, ਇੱਕ ਲੜਕੀ ਸੀ, ਉਹ ਆਪਣੀ ਟਿਊਸ਼ਨ ਤੋਂ ਪੜ੍ਹ ਕੇ ਆ ਰਹੀ ਸੀ ਅਤੇ ਦੋ ਜਿਹੜੇ ਅਣਪਛਾਤੇ ਵਿਅਕਤੀ ਸੀ, ਉਹਨਾਂ ਵੱਲੋਂ ਉਹਨਾਂ ਦਾ ਜਿਹੜਾ ਫੋਨ ਸਨੈਚ ਕਰ ਲਿਆ ਗਿਆ ਸੀ। ਉਸ ਦੇ ਤਹਿਤ ਕਾਰਵਾਈ ਕਰਦੇ ਹੋਏ ਥਾਣਾ ਸਿਟੀ ਸਾਊਥ ਵਿੱਚ ਇੱਕ ਸੌ ਇੱਕ number F I R register ਹੋਈ, ਜਿਸ ਦੇ ਵਿੱਚ ਚੌਵੀ ਘੰਟਿਆਂ ਦੇ ਵਿੱਚ ਇਹ ਜਿਹੜੇ ਮਾੜੇ ਅਨਸਰ ਸੀ, ਇਹਨਾਂ ਨੂੰ ਟਰੇਸ ਕਰਕੇ, ਇਹਨਾਂ ਨੂੰ ਨਾਮਜ਼ਦ ਕਰਕੇ ਅਤੇ ਇਹਨਾਂ ਨੂੰ ਅਰੈਸਟ ਕੀਤਾ ਗਿਆ ਅਤੇ ਇਹਨਾਂ ਤੋਂ ਜਿਹੜਾ ਖੋਹ ਕੀਤਾ ਗਿਆ ਮੋਬਾਈਲ ਅਤੇ ਬਾਈਕ ਰਿਕਵਰ ਕੀਤੀ ਗਈ ਹੈ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਸੀਗੇ ਤੇ ਕੋਈ ਇਹਨਾਂ ਤੇ ਪਹਿਲਾਂ ਹੀ ਮਾਮਲਾ ਦਰਜ ਹੈ?
ਇਹ ਸਾਧਾਂ ਵਾਲੀ ਬਸਤੀ ਮੋਗਾ ਦੇ ਰਹਿਣ ਵਾਲੇ ਨੇ। ਇਹਨਾਂ ਤੇ ਪਹਿਲਾਂ ਕੋਈ ਮੁਕੱਦਮੇ ਦਰਜ ਨਹੀਂ।
ਠੀਕ।
ਜਿਹੜਾ ਮੋਟਰਸਾਈਕਲ ਸੀ, ਇਹਨਾਂ ਦਾ ਆਪਦਾ ਸੀ ਜੀ ਕਿ ਉਹ ਚੋਰੀ ਦਾ ਸੀ?
ਨਹੀਂ, ਮੋਟਰਸਾਈਕਲ ਇਹ ਕਿਸੇ ਤੋਂ ਮੰਗ ਕੇ ਲਏ ਸੀ।
ਤੇ ਹੁਣ ਕੀ ਕਾਰਵਾਈ ਕੀਤੀ ਹੈ ਜੀ?
ਇਹਨਾਂ ਦੇ ਖਿਲਾਫ ਜਿਹੜੀ F I R already register ਸੀ, ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ।